ਹੁਣ ਇਹ ਸਭ ਚੀਜ਼ਾਂ ਪਹਿਲ ਦੇ ਆਧਾਰ ਤੇ ਅਸੀਂ ਜ਼ਰੂਰ ਇਹ, ਅ, ਉਹਨਾਂ ਦੀ ਜੋ ਵੀ ਦਿੱਕਤਾਂ ਲੋਕ ਫੇਸ ਕਰ ਰਹੇ ਨੇ, ਉਹ ਸਭ ਠੀਕ ਕਰਵਾ ਕੇ ਦੇਵਾਂਗੇ। ਤੀਹ ਸਾਲ ਹੋ ਗਏ, ਕਿਸੇ ਨੇ ਇਹ ਰੋਡ ਨੂੰ ਦੇਖਿਆ ਨਹੀਂਗਾ। ਹੁਣ ਇਹ ਜੇ ਸਰਕਾਰ ਕੰਮ ਕਰਵਾ ਕੇ ਦੇ ਰਹੀ ਹੈ ਤਾਂ ਸਾਹਮਣੇ ਆ ਲੋਕਾਂ ਦੇ। ਮੈਂ ਉਦੋਂ ਵੀ ਕਿਹਾ ਸੀ ਕਿ ਮੈਂ ਇਹਨਾਂ ਦੇ ਵਿੱਚ ਰਹਿ ਕੇ ਕੰਮ ਕਰੂੰਗੀ। ਅੱਜ ਵੀ ਮੈਂ ਉਸੀ ਆਪਣੀ ਅ, ਗੱਲ ਦੇ ਉੱਪਰ ਆ ਤੇ ਜੋ ਵੀ ਦਿੱਕਤਾਂ ਇਹ ਇਹਨਾਂ- ਅ, ਲੋਕ ਆਪਣੀਆਂ ਸਾਂਝੀਆਂ ਕਰਨਗੇ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹ ਕੰਮ ਕਰਾ ਕੇ ਵੀ ਜ਼ਰੂਰ ਦੇਵਾਂਗੇ।
ਹਲਕਾ ਨਿਵਾਸੀਆਂ ਦੀ ਬਹੁਤ ਵੱਡੀ ਡਿਮਾਂਡ ਸੀਗੀ ਕਿ ਸੜਕ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ ਤੇ ਲੋਹੜੀ ਦੇ ਦਿਨਾਂ ਨੂੰ ਦੇਖਦੇ ਹੋਏ ਅਸੀਂ ਦੁਕਾਨਦਾਰ ਵੀ ਕਾਫੀ ਹੈ ਇਸ ਰੋਡ ਤੇ, ਤੇ ਇਸ ਲਈ ਅਸੀਂ ਥੋੜਾ ਕੰਮ ਬੰਦ ਕਰ ਦਿੱਤਾ ਸੀ। ਅੱਜ ਇਹਦਾ ਅਸੀਂ ਕੰਮ ਸ਼ੁਰੂ ਕਰਵਾ
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਜੀ ਮੈਮ, ਕੀ ਕਹਿਣਾ ਚਾਹੁੰਦੇ ਜੀ ਇਸ ਬਾਰੇ?
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹੀ ਕਹਿਣਾ ਚਾਹੂੰਗੀ ਕਿ ਮੈਮ ਦੀ ਅਗਵਾਈ ਦੇ ਹੇਠ, ਐਮਐਲਏ ਮੈਮ ਦੀ ਅਗਵਾਈ ਦੇ ਹੇਠ ਆਪਣਾ ਅ, ਜੋ ਵੀ ਕੰਮ ਹੈ, ਜੋ ਇਲੈਕਸ਼ਨ ਵਿੱਚ ਲੋਕਾਂ ਨੇ ਸਾਡਾ ਸਾਂਝੇ ਕੀਤੇ ਆਪਣੇ ਦਿੱਕਤਾਂ, ਅਸੀਂ ਜ਼ਰੂਰ ਉਹਨੂੰ ਪਹਿਲ ਦੇ ਆਧਾਰ ਤੇ ਕੰਮ ਇਹ ਕਰਾ ਕੇ ਦੇਵਾਂਗੇ। ਤੇ ਇਹ ਇੱਕ ਗੱਲ ਹੋਰ ਹੀ ਦੇਖਣ ਵਾਲੀ ਹੈ, ਦੇਖੋ ਜੀ, ਇਹ ਤੀਹ ਸਾਲ ਬਾਅਦ ਜਿਹੜੀ ਇਹ ਰੋਡ ਹੁਣ ਬਣਨ ਜਾ ਰਹੀ ਹੈ, ਇਹ ਕਿਤੇ ਨਾ ਕਿਤੇ ਪਹਿਲੇ ਜਿਹੜੇ ਰਹੇ ਨੇ ਕਾਉਂਸਲਰ, ਉਹਨਾਂ ਦੀ ਕਿਤੇ ਨਾ ਕਿਤੇ ਅਣਗਹਿਲੀ ਜ਼ਰੂਰ ਰਹੀ ਹੈ ਕਿ ਉਹਨਾਂ ਨੇ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੱਤਾ ਹੈਗਾ। ਤੀਹ ਸਾਲ ਲੰਘ ਗਏ ਤੇ ਇਹ ਚੀਜ਼ਾਂ ਇਦਾਂ ਹੀ ਅ, ਪਈਆਂ ਨੇ, ਹਨਾ, ਉਹ ਅ, ਦੇਖਿਆ ਵੀ ਨਹੀਂ ਉਹਨਾਂ ਨੇ। ਤੇ ਤੇ ਹੁਣ ਇਹ ਚੀਜ਼ਾਂ ਦੇਖੋ, ਅ, ਹੁਣ ਇਹ ਸਭ ਚੀਜ਼ਾਂ ਪਹਿਲ ਦੇ ਆਧਾਰ ਤੇ ਅਸੀਂ ਜ਼ਰੂਰ ਇਹ, ਅ, ਉਹਨਾਂ ਦੀ ਜੋ ਵੀ ਦਿੱਕਤਾਂ ਲੋਕ ਫੇਸ ਕਰ ਰਹੇ ਨੇ, ਉਹ ਸਭ ਠੀਕ ਕਰਵਾ ਕੇ ਦੇਵਾਂਗੇ।
ਚਲੋ, ਪਹਿਲਾਂ ਵੀ ਸਰਕਾਰਾਂ ਆਈਆਂ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਂ ਕੰਮ ਕਰ ਰਹੇ, ਇਹਨਾਂ ਦੇ ਕੰਮ ਕਰਨ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਇਹ ਇਹ ਤਾਂ ਅ, ਤੁਹਾਡੇ ਸਾਹਮਣੇ ਹੀ ਆ। ਦੇਖੋ, ਤੀਹ ਸਾਲ ਹੋ ਗਏ, ਕਿਸੇ ਨੇ ਇਹ ਰੋਡ ਨੂੰ ਦੇਖਿਆ ਨਹੀਂਗਾ। ਹੁਣ ਇਹ ਜੇ ਸਰਕਾਰ ਕੰਮ ਕਰਵਾ ਕੇ ਦੇ ਰਹੀ ਹੈ ਤਾਂ ਸਾਹਮਣੇ ਆ ਲੋਕਾਂ ਦੇ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਚੀਜ਼ ਅ, ਦੇਖੀ ਤੇ ਆਪਾਂ ਇਹ ਹੁਣ ਚੀਜ਼ ਕਰਵਾ ਕੇ ਦੇ ਰਹੇ ਹਾਂ, ਲੋਕਾਂ ਨੂੰ ਕੰਮ ਕਰਵਾ ਕੇ ਦੇ ਰਹੇ ਹਾਂ।
ਠੀਕ।
ਤੇ ਮੈਡਮ, ਜਿਵੇਂ ਅ, ਉਮੀਦਵਾਰ ਵੀ ਤੁਸੀਂ ਸੀਗੇ ਇੱਥੇ ਨਾ, ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਗਿਆ ਤੇ ਉਸ ਦੇ ਚਲਦੇ ਕਈ ਵਾਰ ਦੇਖਿਆ ਜਾਂਦਾ ਹੈ ਕਿ ਉਮੀਦਵਾਰ ਅ, ਖੜੇ ਹੁੰਦੇ ਨੇ, ਫਿਰ ਠੰਡੇ ਹੋ ਜਾਂਦੇ ਨੇ।
ਹਾਂਜੀ।
ਤੇ ਅ, ਦੇਖ ਰਹੇ ਕਿ ਸ਼ੀਨਾ ਮੈਡਮ ਦੇ ਨਾਲ ਤੁਸੀਂ ਵੀ ਬੜੇ ਐਕਟਿਵ ਹੋ, ਤਾਂ ਲੋਕਾਂ ਦੇ ਨਾਲ ਕਿਤੇ ਨਾ ਕਿਤੇ ਇੱਕ ਪੋਜ਼ਿਟਿਵ ਪੋਜ਼ਿਟਿਵਿਟੀ ਜ਼ਰੂਰ ਦੇਖਣ ਨੂੰ ਮਿਲੀ।
ਜੀ ਬਿਲਕੁਲ ਜੀ ਬਿਲਕੁਲ। ਮੈਂ ਇਹ ਕਹੂੰਗੀ ਕਿ ਅ, ਜਦੋਂ ਮੈਂ ਇੱਥੇ ਆਈ ਸੀ, ਮੈਂ ਇਹਨਾਂ ਨੂੰ ਕਿਹਾ ਸੀ ਕਿ ਚਲੋ ਇਹ ਮੇਰਾ ਇਹ ਵਾਰਡ ਮੇਰਾ ਪਰਿਵਾਰ ਹੈ, ਠੀਕ ਹੈ। ਇਹ ਨਹੀਂ ਹੈਗਾ ਕਿ ਸਿਰਫ ਨਾਮ ਲਈ ਨਹੀਂ ਖੜੀ ਸੀ ਮੈਂ ਇੱਥੇ। ਮੈਂ ਉਦੋਂ ਵੀ ਕਿਹਾ ਸੀ ਕਿ ਮੈਂ ਇਹਨਾਂ ਦੇ ਵਿੱਚ ਰਹਿ ਕੇ ਕੰਮ ਕਰੂੰਗੀ। ਅੱਜ ਵੀ ਮੈਂ ਉਸੀ ਆਪਣੀ ਅ, ਗੱਲ ਦੇ ਉੱਪਰ ਆ ਕਿ ਇਹਨਾਂ ਦੇ ਨਾਲ ਹੀ ਰਹਿ ਕੇ, ਵਿੱਚ ਰਹਿ ਕੇ ਪਰਿਵਾਰ ਵਾਂਗੂ ਕੰਮ ਵੀ ਕਰਨਾ ਤੇ ਜੋ ਵੀ ਦਿੱਕਤਾਂ ਇਹ ਇਹਨਾਂ- ਅ, ਲੋਕ ਆਪਣੀਆਂ ਸਾਂਝੀਆਂ ਕਰਨਗੇ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹ ਕੰਮ ਕਰਾ ਕੇ ਵੀ ਜ਼ਰੂਰ ਦੇਵਾਂਗੇ।
ਅਗਲਾ ਵੀ ਕੋਈ ਮੈਮ ਪਲਾਨ ਹੈ? ਜਿਵੇਂ ਸੜਕਾਂ ਦਾ ਹੋ ਗਿਆ, ਇੱਥੇ ਸੀਵਰੇਜ ਦੀ ਵੀ ਬੜੀ ਪ੍ਰੋਬਲਮ ਆਉਂਦੀ ਹੈ।
ਹਾਂਜੀ, ਬਿਲਕੁਲ ਜੀ ਬਿਲਕੁਲ। ਅ, ਜੋ ਵੀ ਇੱਥੇ ਅ, ਹੈਗੀਆਂ ਨੇ ਦਿੱਕਤਾਂ ਸੀਵਰੇਜ ਪਾਣੀ ਦੀਆਂ ਜਾਂ ਰੋਡ ਦੀ ਜੋ ਵੀ ਦਿੱਕਤ ਹੈ, ਉਹ ਜ਼ਰੂਰ ਅਸੀਂ ਅ, ਆਪਾਂ ਸਭ ਕਰਵਾ ਕੇ ਦੇਵਾਂਗੇ, ਉਹਨਾਂ ਨੂੰ ਠੀਕ ਕਰਵਾ ਕੇ ਦੇਵਾਂਗੇ। ਅ, ਅੱਗੇ ਸਭ ਅ, ਅੱਗੇ ਚੱਲ ਰਹੇ ਨੇ ਆਪਣੇ ਪਲਾਨਸ ਤੇ ਸੀਵੇਜ ਵਗੈਰਾ ਦੀ ਜੋ ਦਿੱਕਤ ਹੈ, ਉਹ ਵੀ ਸਭ ਠੀਕ ਕਰਵਾ ਕੇ ਦੇਵਾਂਗੇ।
ਦੇ ਵਿੱਚ ਗੁਰਪਾਲ ਨਗਰ ਦੇ ਵਿੱਚ ਖੜੇ ਆ ਔਰ ਇਹ ਜਿੱਥੇ ਜਿਸ ਰੋਡ ਤੇ ਅਸੀਂ ਖੜੇ ਆ, ਇਹ ਰੋਡ ਉੱਨੀ ਸੌ ਪਚਾਨਵੇਂ ਦੇ ਵਿੱਚ ਪਹਿਲੀ ਵਾਰੀ ਬਣੀ ਸੀਗੀ ਔਰ ਤੀਹ ਸਾਲ ਤੋਂ ਬਾਅਦ ਅੱਜ ਦੁਬਾਰਾ ਇਹਦਾ ਅਸੀਂ ਉਦਘਾਟਨ ਕਰ ਰਹੇ ਹਾਂ। ਹਲਕਾ ਨਿਵਾਸੀਆਂ ਦੀ ਬਹੁਤ ਵੱਡੀ ਡਿਮਾਂਡ ਸੀਗੀ ਕਿ ਸੜਕ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ ਤੇ ਲੋਹੜੀ ਦੇ ਦਿਨਾਂ ਨੂੰ ਦੇਖਦੇ ਹੋਏ ਅਸੀਂ ਦੁਕਾਨਦਾਰ ਵੀ ਕਾਫੀ ਹੈ ਇਸ ਰੋਡ ਤੇ, ਤੇ ਇਸ ਲਈ ਅਸੀਂ ਥੋੜਾ ਕੰਮ ਬੰਦ ਕਰ ਦਿੱਤਾ ਸੀ। ਅੱਜ ਇਹਦਾ ਅਸੀਂ ਕੰਮ ਸ਼ੁਰੂ ਕਰਵਾਉਣ ਲੱਗੇ।
ਹੁਣ ਕਿੰਨੇ ਰੋਡਾਂ ਵਿੱਚ ਘੱਟ ਕੀਤੇ?
ਇਹ ਗੁਰਪਾਲ ਨਗਰ ਹੋ ਗਿਆ, ਕਬੀਰ ਨਗਰ ਹੋ ਗਿਆ, ਉਸ ਤੋਂ ਪਹਿਲਾਂ ਅਸੀਂ ਟੇਡੀ ਰੋਡ ਦਾ ਜਿਹੜਾ ਕਰਕੇ ਆਏ ਆ। ਇਹ ਐਮਐਲਏ ਫੰਡ ਲੱਗ ਰਹੇ ਆ ਇਹਦੇ ਉੱਤੇ ਔਰ ਮੇਰੇ ਫੰਡਾਂ ਦੇ ਵਿੱਚੋਂ ਇਹ ਸਾਰੀਆਂ ਰੋਡਸ ਬਣ ਰਹੀਆਂ।
ਕਿੰਨੇ ਦੇਖਿਆ ਜਾਵੇ, ਕਿੰਨੇ ਕੁ ਤੱਕ ਫੰਡ ਹੈਗਾ?
ਇਹ ਸੱਠ ਲੱਖ ਦਾ ਜਿਹੜਾ ਇਹ ਦੇ ਨਾਲ ਇਹ ਰੋਡ ਬਣ ਰਹੀ ਹੈ।
ਹੁਣ ਇਸ ਤੋਂ ਬਾਅਦ ਵੀ ਕੋਈ ਹੋਰ?
ਇਸ ਤੋਂ ਬਾਅਦ ਕਬੀਰ ਨਗਰ ਔਰ ਇੱਕ ਹਲਕੇ ਨੂੰ ਅਸੀਂ ਪੂਰੇ ਹਲਕੇ ਦੱਖਣੀ ਨੂੰ ਇੱਕ ਸੈਂਤੀ ਨੰਬਰ ਵਾਰਡ ਦੇ ਵਿੱਚ, ਜਿਹੜਾ ਪੁਰਾਣਾ ਸੈਂਤੀ ਸੀਗਾ, ਉਹਦੇ ਵਿੱਚ ਇੱਕ ਮਾਡਲ ਦੇ ਤੌਰ ਤੇ ਬਣਾ ਕੇ ਦਿੱਤਾ, ਜਿਹਦੇ ਵਿੱਚ ਸਟੇਡੀਅਮ ਬਣਾਇਆ, ਕਮਿਊਨਿਟੀ ਹਾਲ ਬਣਾਇਆ, ਡਿਸਪੈਂਸਰੀ ਬਣਾਈ ਹੈ ਤੇ ਨਾਲ ਹੀ ਨਾਲ ਉੱਥੇ ਓਪਨ ਜਿਮ ਵੀ ਹੈ ਯੂਥ ਦੇ ਲਈ। ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਚ ਰੱਖ ਕੇ ਬੱਚਿਆਂ ਦੀ ਫੀਡ ਦਾ ਖਰਚਾ ਤੇ ਜਿਹੜਾ ਸਾਰਾ ਸਾਡੀ ਸਰਕਾਰ ਦਾ ਹੋਏਗਾ, ਜਿੱਦਾਂ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸੋਚ ਆ ਕਿ ਅਸੀਂ ਬੱਚਿਆਂ ਨੂੰ ਖੇਡਾਂ ਦੇ ਵੱਲ ਲੈ ਕੇ ਜਾਣਾ, ਤੇ ਇਸ ਹਲਕੇ ਨੂੰ ਇੱਕ ਅਸੀਂ ਮਤਲਬ ਵਧੀਆ ਇੱਕ ਗਿਫਟ ਦੇ ਤੌਰ ਤੇ ਸਮਝੋ ਅਸੀਂ ਦਿੱਤਾ ਹੈ।